ਕਹਿੰਦੇ ਸਾਡਾ ਬੱਚਾ ਤਾਂ ਜੀ ਥੋੜਾ ਜਿਹਾ ਜ਼ਿਆਦਾ ਸ਼ਰਾਰਤੀ ਹੈ। ਸ਼ਰਾਰਤੀ ਹੋਣਾ ਇੱਕ ਨਾਰਮਲ ਗੱਲ ਹੈ, ਬਟ ਉਹ ਸ਼ਰਾਰਤੀ ਬੱਚੇ ਨੂੰ ਜਦੋਂ ਤੁਸੀਂ ਆਵਾਜ਼ ਮਾਰੋ ਔਰ ਤੁਹਾਡੀ ਉਹ ਆਵਾਜ਼ ਦਾ ਰਿਸਪੌਂਡ ਨਾ ਕਰੇ, ਕੋਈ ਨਵਾਂ ਬੰਦਾ ਆਇਆ ਉਹਦੇ ਨਾਲ ਉਹ ਹੈਲੋ ਨਾ ਕਰੇ, ਦੂਜੇ ਬੱਚਿਆਂ ਦੇ ਨਾਲ ਉਹਦਾ ਬਿਹੇਵੀਅਰ ਬੜਾ ਅਗਰੈਸਿਵ ਹੋਵੇ, ਸਕੂਲੋਂ ਤੁਹਾਨੂੰ ਸ਼ਿਕਾਇਤ ਮਿਲਦੀ ਹੋਵੇ ਕਿ ਬੱਚੇ ਨੇ ਦੂਜੇ ਬੱਚੇ ਕੁੱਟਤੇ, ਮਾਰਤਾ, ਔਰ ਇਹ ਬੈਠਦਾ ਨਹੀਂ ਹੈਗਾ, ਟਿਕਦਾ ਨਹੀਂ ਹੈਗਾ, ਇੱਧਰ ਉੱਧਰ ਭੱਜਦਾ ਰਹਿੰਦਾ, ਆਪਣੇ ਹੱਥ ਇੱਦਾਂ ਕਰਦਾ ਰਹਿੰਦਾ, ਤਾਲੀਆਂ ਮਾਰਦਾ ਰਹਿੰਦਾ ਹੈ, ਤਾਂ ਉਸ ਬੱਚੇ ਨੂੰ A D H D ਜਾਂ ਫਿਰ ਔਟਿਜ਼ਮ ਹੋ ਸਕਦਾ। ਜਿਹੜਾ ਔਟਿਜ਼ਮ ਵਾਲਾ ਬੱਚਾ ਹੈ, ਉਹ ਕੋਈ ਵੀ ਗੱਲ ਨੂੰ ਅੰਡਰਸਟੈਂਡ ਨਹੀਂ ਕਰੇਗਾ, ਉਹ ਕੋਈ ਵੀ ਗੱਲ ਨੂੰ ਰਿਸਪੌਂਡ ਨਹੀਂ ਕਰੇਗਾ। ਤੁਸੀਂ ਉਹਨੂੰ ਦਸ ਵਾਰੀ, ਵੀਹ ਵਾਰੀ ਵੀ ਬੁਲਾ ਲਓਗੇ, ਉਹ ਤੁਹਾਡੀ ਗੱਲ ਨੂੰ ਪ੍ਰੋਪਰਲੀ ਬਿਹੇਵ ਨਹੀਂ ਕਰੇਗਾ।
ਡਾਕਟਰ, ਇਹ ਕੋਈ ਖਤਰੇ ਵਾਲੀ ਗੱਲ ਤਾਂ ਨਹੀਂ ਬੱਚਿਆਂ ਦੇ ਵਿੱਚ?
ਮੇਰੇ ਕੋਲੇ ਇਸ ਟਾਈਮ ਦੁਨੀਆ ਦੇ ਇੱਕ ਸੌ ਵੀਹ ਕੰਟਰੀਜ਼ ਤੋਂ ਬੱਚੇ ਆ ਰਹੇ ਆ। ਅਸੀਂ ਇਸ ਨੂੰ ਬੇਸਿਕਲੀ ਬਿਮਾਰੀ ਮੰਨਦੇ ਹੀ ਨਹੀਂ, ਇਹ ਇੱਕ ਡਿਸਆਰਡਰ ਹੈ। ਡੇਢ ਸਾਲ ਤੋਂ ਦੋ ਸਾਲ ਦੀ ਉਮਰ, ਇਹ ਬੜੀ ਕਰੂਸ਼ੀਅਲ ਉਮਰ ਹੈ। ਮੈਂ ਬੜਾ ਕਲੀਅਰਲੀ ਕਹਿਣਾ, ਇਸ ਬਿਮਾਰੀ ਦੇ ਵਿੱਚ ਸੌ ਵਿੱਚੋਂ ਨੜਿੰਨਵੇਂ ਪਰਸੈਂਟ ਕਾਰਨ ਉਹਦੇ ਮਦਰ ਫਾਦਰ ਹੈ। ਜਾਂ ਤਾਂ ਉਹ ਬੱਚੇ ਦੇ ਅੱਗੇ ਉੱਚੀ ਉੱਚੀ ਬੋਲਦੇ ਆ, ਜਾਂ ਉਹ ਬੱਚੇ ਦੇ ਅੱਗੇ ਲੜਾਈ ਝਗੜਾ ਕਰਦੇ ਆ, ਜਾਂ ਉਹਨਾਂ ਦੀ ਆਪਸ 'ਚ ਨਹੀਂ ਬਣਦੀ, ਉਹ ਜਾਂ ਉਹ ਬੱਚੇ ਨੂੰ ਟਾਈਮ ਨਹੀਂ ਦਿੰਦੇ।
ਹੂੰ ਯਾਨੀ ਕਿ ਅਗਰ ਬੱਚਾ ਏਜ ਵਿੱਚ ਆਈ ਜਾਂਦਾ, ਜਿੱਦਾਂ ਜਿਉਂ-ਜਿਉਂ ਵੱਡਾ ਹੋ ਰਿਹਾ ਵਾ, ਉਹਦੇ ਵਿੱਚ ਇਹ ਪ੍ਰੋਬਲਮ ਵੱਧਦੀ ਜਾਏਗੀ?
ਬਿਲਕੁਲ ਵੱਧਦੀ ਜਾਏਗੀ। ਸਾਨੂੰ ਐਜ਼ ਅ ਡਾਕਟਰ ਦੋ ਸਾਲ ਦੀ ਉਮਰ ਦੇ ਵਿੱਚ ਇਹ ਸਾਰੇ ਸਿੰਪਟਮ ਅਸੀਂ ਦੇਖ ਕੇ ਡਾਇਗਨੋਸ ਕਰ ਦਿੰਦੇ ਹਾਂ, ਲੇਬਲ ਕਰ ਦਿੰਦੇ ਹਾਂ ਢਾਈ ਸਾਲ ਦੀ ਉਮਰ ਦੇ ਵਿੱਚ। ਉਸ ਟਾਈਮ ਦੇ ਉੱਤੇ ਮੈਕਸਿਮਮ ਪੇਰੈਂਟਸ ਇਸ ਚੀਜ਼ ਨੂੰ ਅਸੈਪਟ ਨਹੀਂ ਕਰਦੇ। ਮੁੜ ਤੁੜ ਕੇ ਗੱਲ ਕਿੱਥੇ ਆ ਜਾਂਦੀ ਹੈ ਕਿ ਬੱਚੇ ਨੂੰ ਸੋਰਸ ਆਫ ਐਂਟਰਟੇਨਮੈਂਟ ਦੇ ਨਾਂ ਤੇ ਅਸੀਂ ਮੋਬਾਈਲ ਦੇ ਦਿੰਦੇ ਹਾਂ, ਲੈਪਟਾਪ ਦੇ ਦਿੰਦੇ ਹਾਂ, ਆਈਪੈਡ ਦੇ ਦਿੰਦੇ ਹਾਂ, ਉਹ ਬੱਚਾ ਫਿਰ ਉਹਦੇ ਵਿੱਚ ਜੂਝ ਜਾਂਦਾ। ਸਾਡੇ ਕੋਲੇ ਬਿਲੀਵ ਮੀ ਹੁਣ ਬੱਚੇ ਇਦਾਂ ਦੇ ਆ ਰਹੇ ਆ ਜਿਹੜੇ ਚਾਹੁੰਦੇ ਆ ਕਿ ਸਾਡੇ ਬੱਚੇ ਦਾ ਮੋਬਾਈਲ ਛੁਡਾ ਦਿਓ। ਡਾਈਟ ਦੇ ਵਿੱਚ ਅਸੀਂ ਤਿੰਨ ਚਾਰ ਚੀਜ਼ਾਂ ਬੋਲਦੇ ਹਾਂ ਜਿਹੜੀਆਂ ਤੁਸੀਂ ਬੱਚੇ ਨੂੰ ਨਹੀਂ ਦੇਣੀਆਂ। ਹੁਣ ਇਹ ਇੱਕ ਬਹੁਤ ਵੱਡਾ ਫੈਕਟਰ ਹੈ। ਅਗਰ ਤੁਸੀਂ ਬੱਚੇ ਦੀ ਚੀਨੀ ਬੰਦ ਕਰ ਦਿੰਦੇ ਨਾ, ਤਾਂ ਉਹਦੀ ਹਾਈਪਰ ਐਕਟੀਵਿਟੀ ਘਟਣ ਲੱਗ ਜਾਂਦੀ ਹੈ। ਅਗਰ ਤੁਹਾਡਾ ਬੱਚਾ ਗੁੱਸਾ ਕਰ ਰਿਹਾ, ਦੂਜੇ ਬੱਚਿਆਂ ਨਾਲ ਖੇਲਦਾ ਨਹੀਂ ਪਿਆ, ਦੂਜੇ ਬੱਚਿਆਂ ਨੂੰ ਮਾਰ ਰਿਹਾ ਵੈ, ਆਪਣੀ ਚੀਜ਼ਾਂ ਨੂੰ ਸੁੱਟ ਰਿਹਾ ਵੈ, ਆਪਣੇ ਖਿਡੌਣਿਆਂ ਨਾਲ ਉਹਨੂੰ ਪਿਆਰ ਨਹੀਂ ਹੈਗਾ, ਤੁਸੀਂ ਉਹਨੂੰ ਆਵਾਜ਼ ਮਾਰਦੇ ਹੋ, ਤੁਹਾਡੀ ਗੱਲ ਨੂੰ ਰਿਸਪੌਂਡ ਨਹੀਂ ਕਰਦਾ, ਕੋਈ ਬਾਹਰੋਂ ਆਂਦਾ ਵੈ ਉਹਦੇ ਵੱਲ ਦੇਖਦਾ ਨਹੀਂ, ਤੁਸੀਂ ਬਾਹਰੋਂ ਆਂਦਾ ਵੈ ਸ਼ਾਈ ਫੀਲ ਕਰਦਾ ਵੈ, ਆਈ ਕੰਟੈਕਟ ਉਹਦਾ ਹੈ ਹੀ ਨਹੀਂ, ਇਹਦੀ ਵਜ੍ਹਾ ਦੇ ਨਾਲ ਉਹ ਅਟੈਂਸ਼ਨ ਦੇਣੀ ਘਟਾ ਦਿੰਦਾ ਵਾ ਜਾਂ ਫਿਰ ਅਟੈਂਸ਼ਨ ਡੈਫੀਸ਼ੀਟ ਹੋ ਜਾਂਦਾ।
ਹੂੰ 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 ਹੂੰ। ਹੂੰ। ਹੂੰ।
ਮੋਬਾਈਲ ਹੁਣ ਦਵਾਈਆਂ ਨਾਲ ਤਾਂ ਛੁੱਟ ਨਹੀਂ ਸਕਦਾ, ਮੋਬਾਈਲ ਤਾਂ ਤੁਹਾਨੂੰ ਹੀ ਛੁਡਾਉਣਾ ਪਏਗਾ।
ਹੂੰ ਜੀ।
ਤਾਂ ਅਸੀਂ ਤਿੰਨ ਚਾਰ ਟ੍ਰਿਕ ਦੱਸਦੇ ਹਾਂ, ਮੈਂ ਉਹ ਟ੍ਰਿਕ ਅਗਰ ਯੂਜ਼ ਕਰਦੇ ਹੋ ਤਾਂ ਤੁਹਾਡਾ ਬੱਚਾ ਮੋਬਾਈਲ ਛੱਡ ਸਕਦਾ।
ਡਾਕਟਰ, ਅਸੀਂ ਬਹੁਤ ਜਗ੍ਹਾ ਜਾਂਦੇ ਆ ਨਾ, ਸ਼ੂਟ ਕਰਨ ਜਾਂਦੇ ਆ, ਕਈ ਮੈਂ ਦੇਖਦੀ ਆ ਸਪੀਚ ਥੈਰੇਪੀਜ਼ ਹੁੰਦੀਆਂ ਜਿੱਥੇ ਹੁੰਦੀਆਂ ਆ, ਸ਼ਾਪ ਹੁੰਦੇ ਆ, ਛੋਟੇ ਛੋਟੇ ਹੁੰਦੇ ਆ ਨੇ, ਤੇ ਉੱਥੇ ਬੱਚਿਆਂ ਦੀਆਂ ਬਹੁਤ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ। ਔਰ ਕਈ ਤਾਂ ਮੇਰੇ ਹੀ ਮਤਲਬ ਫੈਮਿਲੀ ਦੇ ਵਿੱਚ ਕਿ ਇੱਦਾਂ ਦਾ ਬੱਚਾ ਜਿਹਨੂੰ ਬੋਲਣ ਦੀ ਵੀ ਪ੍ਰੋਬਲਮ ਹੋ ਰਹੀ ਹੈ। ਇਹ ਕਿਉਂ ਹੋ ਰਹੀ ਹੈ ਬੱਚਿਆਂ ਨੂੰ?
ਦੇਖੋ, ਇਹਦੇ ਵਿੱਚ ਨਾ ਮੇਜਰ ਦੋ ਤਿੰਨ ਵੱਡੇ ਕਾਰਨ ਹੈ, ਉਹ ਸਾਨੂੰ ਸਮਝਣੇ ਪੈਣਗੇ।
ਜੀ ਹੂੰ
ਅੱਜ ਦੇ ਟਾਈਮ ਤੇ ਸਾਡੇ ਕੋਲ ਸਪੈਸ਼ਲੀ, ਮੇਰੇ ਅਗਰ ਹਸਪੀਟਲ ਦੀ ਗੱਲ ਕਰਾਂ ਤਾਂ ਇਦਾਂ ਦੇ ਬੱਚੇ ਆਉਂਦੇ ਜਿਨ੍ਹਾਂ ਨੂੰ ਬੋਲਣ 'ਚ ਦਿੱਕਤ ਆ ਰਹੀ ਹੈ, ਜਿਨ੍ਹਾਂ ਨੂੰ ਹਕਲਾਪਨ ਰਹਿੰਦਾ ਵੈ, ਜਿਨ੍ਹਾਂ ਨੂੰ ਤੋਤਲਾਪਨ ਰਹਿੰਦਾ ਵੈ, ਜਾਂ ਫਿਰ ਇਦਾਂ ਦੇ ਬੱਚੇ ਜਿਹੜੇ ਬਿਲਕੁਲ ਹੀ ਬੋਲਦੇ ਨਹੀਂ, ਤਿੰਨ ਸਾਲ ਦੇ ਹੋ ਗਏ, ਸਾਢੇ ਤਿੰਨ ਸਾਲ ਦੇ ਹੋ ਗਏ, ਉਹਨਾਂ ਦੇ ਵਿੱਚ ਦੋ ਤਿੰਨ ਬੜੇ ਹੀ ਕਾਮਨ ਚੀਜ਼ਾਂ ਮਿਲਦੀਆਂ।
ਹੂੰ। ਜੀ
ਇੱਕ ਤਾਂ ਉਹਨਾਂ ਨੂੰ ਗੁੱਸਾ ਬਹੁਤ ਜ਼ਿਆਦਾ ਆਉਂਦਾ, ਦੂਸਰਾ ਉਹ ਕਿਸੇ ਦੀ ਗੱਲ ਨੂੰ ਅੰਡਰਸਟੈਂਡ ਨਹੀਂ ਕਰਦੇ।
ਹੂੰ ਓ।
ਤੋ ਇਹਦੇ ਵਿੱਚ ਅਸੀਂ ਨਾ ਦੋ ਡਿਸਆਰਡਰਸ ਦੇ ਉੱਤੇ ਮੇਨਲੀ ਕੰਮ ਕਰਦੇ ਹਾਂ। ਇੱਕ ਡਿਸਆਰਡਰ ਦਾ ਨਾਮ ਹੈਗਾ A D H D ਔਰ ਦੂਜੇ ਦਾ ਨਾਮ ਹੈਗਾ ਔਟਿਜ਼ਮ।
ਜੀ। A D H D. ਔਟਿਜ਼ਮ।
ਤੁਸੀਂ ਫਾਈਂਡ ਆਊਟ ਕਰਨਾ ਵਾ ਕਿ ਅਗਰ ਤੁਹਾਡਾ ਬੱਚਾ ਗੁੱਸਾ ਕਰ ਰਿਹਾ, ਦੂਜੇ ਬੱਚਿਆਂ ਨਾਲ ਖੇਲਦਾ ਨਹੀਂ ਪਿਆ, ਦੂਜੇ ਬੱਚਿਆਂ ਨੂੰ ਮਾਰ ਰਿਹਾ ਵੈ, ਆਪਣੀ ਚੀਜ਼ਾਂ ਨੂੰ ਸੁੱਟ ਰਿਹਾ ਵੈ, ਆਪਣੇ ਖਿਡੌਣਿਆਂ ਨਾਲ ਉਹਨੂੰ ਪਿਆਰ ਨਹੀਂ ਹੈਗਾ, ਤੁਸੀਂ ਉਹਨੂੰ ਆਵਾਜ਼ ਮਾਰਦੇ ਹੋ, ਤੁਹਾਡੀ ਗੱਲ ਨੂੰ ਰਿਸਪੌਂਡ ਨਹੀਂ ਕਰਦਾ, ਕੋਈ ਬਾਹਰੋਂ ਆਂਦਾ ਵਾ, ਉਹਦੇ ਵੱਲ ਦੇਖਦਾ ਨਹੀਂ, ਤੁਸੀਂ ਬਾਹਰੋਂ ਆਂਦਾ ਵਾ, ਸ਼ਾਈ ਫੀਲ ਕਰਦਾ ਵਾ, ਆਈ ਕੰਟੈਕਟ ਉਹਦਾ ਹੈ ਹੀ ਨਹੀਂ, ਇਹਦੀ ਵਜ੍ਹਾ ਦੇ ਨਾਲ ਉਹ ਅਟੈਂਸ਼ਨ ਦੇਣੀ ਘਟਾ ਦਿੰਦਾ ਵਾ ਜਾਂ ਫਿਰ ਅਟੈਂਸ਼ਨ ਡੈਫੀਸ਼ੀਐਂਟ ਹੋ ਜਾਂਦਾ, ਜਿਹਨੂੰ ਅਸੀਂ ਕਹਿੰਦੇ ਹੈਗੇ ਆ ਵੀ ਉਸ ਬੱਚੇ ਦਾ ਦੂਜੇ ਪ੍ਰਤੀ ਕੋਈ ਵੀ ਅਟੈਂਸ਼ਨ ਨਹੀਂ ਰਹਿੰਦੀ।
ਹੂੰ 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 ਹੂੰ
ਹੁਣ ਜਦੋਂ ਇਹ ਚੀਜ਼ ਲੰਬੀ ਖਿੱਚ ਜਾਂਦੀ ਹੈ ਤਾਂ ਉਹਦੀ ਜਿਹੜੀ ਐਕਟੀਵਿਟੀ ਹੈ ਉਹ ਹਾਈਪਰ ਐਕਟੀਵਿਟੀ 'ਚ ਕਨਵਰਟ ਹੋ ਜਾਂਦੀ ਹੈ। ਹੁਣ ਜਨਰਲੀ ਸਾਰੇ ਬੱਚੇ ਕਹਿੰਦੇ ਸਾਡਾ ਬੱਚਾ ਤਾਂ ਜੀ ਥੋੜਾ ਜਿਹਾ ਜ਼ਿਆਦਾ ਸ਼ਰਾਰਤੀ ਹੈ।
ਹੂੰ
ਸ਼ਰਾਰਤੀ ਹੋਣਾ ਇੱਕ ਨਾਰਮਲ ਗੱਲ ਹੈ, ਬਟ ਉਹ ਸ਼ਰਾਰਤੀ ਬੱਚੇ ਨੂੰ ਜਦੋਂ ਤੁਸੀਂ ਆਵਾਜ਼ ਮਾਰੋ ਔਰ ਤੁਹਾਡੀ ਉਹ ਆਵਾਜ਼ ਦਾ ਰਿਸਪੌਂਡ ਨਾ ਕਰੇ, ਕੋਈ ਨਵਾਂ ਬੰਦਾ ਆਇਆ ਉਹਦੇ ਨਾਲ ਉਹ ਹੈਲੋ ਨਾ ਕਰੇ, ਦੂਜੇ ਬੱਚਿਆਂ ਦੇ ਨਾਲ ਉਹਦਾ ਬਿਹੇਵੀਅਰ ਬੜਾ ਅਗਰੈਸਿਵ ਹੋਵੇ, ਸਕੂਲੋਂ ਤੁਹਾਨੂੰ ਸ਼ਿਕਾਇਤ ਮਿਲਦੀ ਹੋਵੇ ਕਿ ਬੱਚੇ ਨੇ ਦੂਜੇ ਬੱਚੇ ਕੁੱਟਤੇ, ਮਾਰਤਾ, ਔਰ ਇਹ ਬੈਠਦਾ ਨਹੀਂ ਹੈਗਾ, ਟਿਕਦਾ ਨਹੀਂ ਹੈਗਾ, ਇੱਧਰ ਉੱਧਰ ਭੱਜਦਾ ਰਹਿੰਦਾ, ਆਪਣੇ ਹੱਥ ਇੱਦਾਂ ਕਰਦਾ ਰਹਿੰਦਾ, ਤਾਲੀਆਂ ਮਾਰਦਾ ਰਹਿੰਦਾ ਹੈ, ਤਾਂ ਉਸ ਬੱਚੇ ਨੂੰ A D H D ਜਾਂ ਫਿਰ ਔਟਿਜ਼ਮ ਹੋ ਸਕਦਾ।
ਹੂੰ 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 ਤੇ ਇਹਨਾਂ ਦੋਨਾਂ 'ਚ ਡਿਫਰੈਂਸ ਕੀ ਹੈ?
ਬੜਾ ਥਿਨ ਡਿਫਰੈਂਸ ਹੈ।
ਹੂੰ
A D H D ਦਾ ਮਤਲਬ ਹੁੰਦਾ attention deficient hyper activity disorder, ਔਰ ਇਹ ਜਿਹਨੂੰ ਔਟਿਜ਼ਮ ਕਹਿੰਦੇ ਉਹਨੂੰ ਅਸੀਂ ਕਹਿੰਦੇ ਆ ਔਟਿਜ਼ਮ ਸਪੈਕਟਰਮ ਡਿਸਆਰਡਰ।
ਓਕੇ।
ਹੁਣ ਜਿਹੜਾ ਬੱਚਾ ਤੁਹਾਡੀ ਗੱਲ ਨੂੰ ਸਮਝ ਨਹੀਂ ਰਿਹਾ, ਸੁਣ ਨਹੀਂ ਰਿਹਾ, ਪਰ ਜਦੋਂ ਤੋਂ ਬਾਹਰ ਜਾਂਦੇ ਹੋ ਕਿਤੇ, ਉੱਥੇ ਉਹ ਰਿਸਪੌਂਡ ਵਧੀਆ ਕਰਦਾ, ਉੱਥੇ ਪ੍ਰੋਪਰਲੀ ਉਹ ਬਿਹੇਵ ਕਰਦਾ ਵੈ, ਤਾਂ ਉਹ A D H D the category 'ਚ ਆਉਂਦਾ।
ਹੂੰ ਹੂੰ
ਜਿਹੜਾ ਔਟਿਜ਼ਮ ਵਾਲਾ ਬੱਚਾ ਉਹ ਕੋਈ ਵੀ ਗੱਲ ਨੂੰ ਅੰਡਰਸਟੈਂਡ ਨਹੀਂ ਕਰੇਗਾ, ਉਹ ਕੋਈ ਵੀ ਗੱਲ ਨੂੰ ਰਿਸਪੌਂਡ ਨਹੀਂ ਕਰੇਗਾ। ਤੁਸੀਂ ਉਹਨੂੰ ਦਸ ਵਾਰੀ ਵੀਹ ਵਾਰੀ ਵੀ ਬੁਲਾ ਲਓਗੇ, ਉਹ ਤੁਹਾਡੀ ਗੱਲ ਨੂੰ ਪ੍ਰੋਪਰਲੀ ਬਿਹੇਵਲੀ ਬਿਹੇਵ ਨਹੀਂ ਕਰੇਗਾ, ਅੱਖਾਂ 'ਚ ਅੱਖ ਉਹ ਨਹੀਂ ਪਾਏਗਾ, ਆਈ ਕੰਟੈਕਟ ਉਹਦਾ ਬਿਲਕੁਲ ਘੱਟ ਹੋਏਗਾ, ਗੱਲਾਂ ਉਹ ਪ੍ਰੋਪਰਲੀ ਨਹੀਂ ਕਰੇਗਾ, ਜਾਂ ਤਾਂ ਉਹ ਬੋਲੇਗਾ ਹੀ ਨਹੀਂ, ਜਾਂ ਫਿਰ ਉਹਦੀ ਗੱਲ ਤੁਹਾਨੂੰ ਸਮਝ ਨਹੀਂ ਆਏਗੀ, ਜਿਹਦੀ ਵਜ੍ਹਾ ਦੇ ਨਾਲ ਤੁਹਾਨੂੰ ਬੋਲ ਦਿੱਤਾ ਜਾਏਗਾ ਕਿ ਇਹਨੂੰ ਔਟਿਜ਼ਮ ਹੋ ਗਿਆ ਵਾ, ਮਾਈਨਰ ਔਟਿਜ਼ਮ ਹੋ ਗਿਆ ਵਾ, ਜਿਹਨੂੰ ਅਸੀਂ ਲੈਵਲ ਇੱਕ, ਲੈਵਲ ਦੋ, ਲੈਵਲ ਤਿੰਨ ਬੋਲਦੇ ਹਾਂ, ਜਾਂ ਫਿਰ ਮਾਈਲਡ, ਮੋਡਰੇਟ ਜਾਂ ਸੀਵੀਅਰ ਔਟਿਜ਼ਮ ਬੋਲਦੇ ਹਾਂ।
ਤੇ ਡਾਕਟਰ, ਇਹ ਕੋਈ ਖਤਰੇ ਵਾਲੀ ਗੱਲ ਤਾਂ ਨਹੀਂ ਬੱਚਿਆਂ ਦੇ ਵਿੱਚ?
ਦੇਖੋ, ਅਗਰ ਮੈਂ ਤੁਹਾਨੂੰ ਖਤਰੇ ਦੀ ਗੱਲ ਦੱਸਾਂ ਤਾਂ ਤੁਸੀਂ ਕਿਸੇ ਵੀ ਇਸ ਟਾਈਮ ਸਪੀਚ ਸੈਂਟਰ ਦੇ ਵਿੱਚ ਜਾਓਗੇ ਜਾਂ ਫਿਰ ਆਯੂ ਸੈਂਟਰ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਉੱਥੇ ਇੱਕ ਭੀੜ ਨਜ਼ਰ ਆਏਗੀ।
ਹਾਂ, ਬਿਲਕੁਲ ਆਉਂਦੀ ਹੈ।
ਠੀਕ ਹੈ, ਮੇਰੇ ਕੋਲੇ ਇਸ ਟਾਈਮ ਦੁਨੀਆ ਦੇ ਇੱਕ ਸੌ ਵੀਹ ਕੰਟਰੀਜ਼ ਤੋਂ ਬੱਚੇ ਆ ਰਹੇ ਆ, ਇੱਕ ਸੌ ਵੀਹ ਕੰਟਰੀਜ਼ ਤੋਂ।
ਓ।
ਯੂਰਪ ਸਪੈਸ਼ਲੀ ਇਸ ਬਿਮਾਰੀ ਦੇ ਨਾਲ ਗ੍ਰਸਤ ਹੈ। ਅਸੀਂ ਇਸ ਨੂੰ ਬੇਸਿਕਲੀ ਬਿਮਾਰੀ ਮੰਨਦੇ ਹੀ ਨਹੀਂ, ਇਹ ਇੱਕ ਡਿਸਆਰਡਰ ਹੈ।
ਹੂੰ
ਇੱਕ ਤਾਂ ਹੁੰਦੀ ਹੈ ਡਿਜ਼ੀਜ਼, ਇੱਕ ਹੁੰਦਾ ਹੈ ਡਿਸਆਰਡਰ।
ਹੂੰ
ਹੁਣ ਇਹ ਇੱਕ ਡਿਸਆਰਡਰ ਹੈ।
ਠੀਕ ਹੈ।
ਡਿਸਆਰਡਰ ਅਸੀਂ ਉਹਨੂੰ ਕਹਿੰਦੇ ਹਾਂ ਜਿਹਦਾ ਕੋਈ ਕਾਰਨ ਨਹੀਂ ਹੁੰਦਾ। ਐਜ਼ ਅ ਡਾਕਟਰ ਮੇਰਾ ਕੰਮ ਹੁੰਦਾ ਹੈ ਇੱਕ ਬਿਮਾਰੀ ਦਾ ਕਾਰਨ ਲੱਭਣਾ।
ਠੀਕ ਹੈ। ਹੂੰ
ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਇਹ ਬਿਮਾਰੀ ਹੀ ਨਹੀਂ ਹੈ, ਇਹ ਇੱਕ ਬਿਹੇਵੀਅਰ ਡਿਸਆਰਡਰ ਹੈ ਜਿਹੜਾ ਕਿ ਤੁਹਾਡੇ ਸੁਭਾਅ ਦੇ ਵਿੱਚ ਆਇਆ ਹੋਇਆ ਚੇਂਜ ਹੈ।
ਹੁਣ ਕਿਉਂ ਚੇਂਜ ਆਇਆ ਵਾ? ਕਿਉਂਕਿ ਇੱਥੋਂ ਅਗਰ ਅਸੀਂ ਕਿਸੇ ਪੰਜਾਬੀ ਦੀ ਗੱਲ ਕਰੀਏ, ਉਹ ਪੰਜਾਬ ਤੋਂ ਸਪੇਨ ਸ਼ਿਫਟ ਹੋ ਗਿਆ, ਲੈਂਗੁਏਜ ਉਹਨੂੰ ਸਪੇਨ ਦੀ ਆਂਦੀ ਨਹੀਂ, ਘਰ ਦੇ ਵਿੱਚ ਉਹ ਪੰਜਾਬੀ ਬੋਲਦੇ ਆ। ਬੱਚਾ ਜਦੋਂ ਉਹਨਾਂ ਦਾ ਹੋ ਗਿਆ, ਸਕੂਲ ਭੇਜਿਆ, ਉੱਥੇ ਉਹ ਸਪੈਨਿਸ਼ ਚੱਲਦੀ ਪਈ ਹੈ। ਬੱਚੇ ਨੂੰ ਨਾ ਤਾਂ ਪੰਜਾਬੀ ਸਮਝ ਆ ਰਹੀ, ਨਾ ਉਹਨੂੰ ਸਪੈਨਿਸ਼ ਸਮਝ ਆ ਰਹੀ, ਜਿਹਦੀ ਵਜ੍ਹਾ ਨਾਲ ਉਹਨੂੰ ਅੰਡਰਸਟੈਂਡ ਕਰਨਾ ਉਹਨੇ ਘਟਾਤਾ ਜਾਂ ਛੱਡਤਾ ਔਰ ਉਹ ਆਪਣੀ ਦੁਨੀਆ 'ਚ ਮਸਤ ਹੋਣ ਲੱਗ ਗਿਆ।
ਠੀਕ ਹੈ।
ਦੂਜਾ ਇਹਦਾ ਇੱਕ ਫੈਕਟਰ, ਬੜਾ ਕਾਮਨ ਫੈਕਟਰ ਹੈ, ਉਹ ਹੈ ਹਸਬੈਂਡ ਔਰ ਵਾਈਫ ਦਾ ਆਪਸ ਦੇ ਵਿੱਚ ਪ੍ਰੋਪਰਲੀ ਬਿਹੇਵ ਨਾ ਕਰਨਾ।
ਅੱਛਾ।
ਇਸ ਟਾਈਮ ਅਗਰ ਅਸੀਂ ਇੰਡੀਆ ਦੀ ਗੱਲ ਕਰੀਏ, ਦੁਨੀਆ ਦੀ ਗੱਲ ਕਰੀਏ, ਯੂਰਪ ਦੀ ਗੱਲ ਕਰੀਏ, ਅਮਰੀਕਾ ਦੀ ਗੱਲ ਕਰੀਏ, ਤਾਂ ਸਭ ਤੋਂ ਵੱਡਾ ਰੋਲਾ ਹਸਬੈਂਡ ਔਰ ਵਾਈਫ ਦਾ ਰਿਲੇਸ਼ਨ ਹੈ। ਦੋਨੋਂ ਵਰਕਿੰਗ ਹੈ, ਦੋਨੋਂ ਕੰਮ ਤੇ ਜਾਂਦੇ ਆ, ਦੋਨਾਂ ਕੋਲ ਟਾਈਮ ਹੈ ਨਹੀਂ। ਬੱਚਾ ਜਾਂ ਤਾਂ ਵੱਡਿਆਂ ਕੋਲ ਪਲਦਾ ਵਾ ਜਾਂ ਫਿਰ ਨੌਕਰਾਂ ਕੋਲੇ ਪਲਦਾ ਹੈ। ਉਹਦੇ ਲਈ ਕੋਈ ਨੈਨੀ ਰੱਖੀ ਹੋਈ ਹੈ ਜਾਂ ਫਿਰ ਉਹਦੇ ਲਈ ਕੋਈ ਸਪੋਰਟ ਰੱਖਿਆ, ਡੋਮੈਸਟਿਕ ਹੈਲਪ ਰੱਖੀ ਹੋਈ ਹੈ। ਉਹਨੂੰ ਟਾਈਮ ਆਪਾਂ ਦੇ ਨਹੀਂ ਰਹੇ ਹਾਂ। ਡੇਢ ਸਾਲ ਤੋਂ ਦੋ ਸਾਲ ਦੀ ਉਮਰ, ਇਹ ਬੜੀ ਕਰੂਸ਼ੀਅਲ ਉਮਰ ਹੈ।
ਠੀਕ ਹੈ।
ਅਗਰ ਉਸ ਟਾਈਮ ਦੇ ਵਿੱਚ ਤੁਸੀਂ ਬੱਚੇ ਦੇ ਨਾਲ ਵੈਲ ਬਿਹੇਵਡ ਨਹੀਂ ਕੀਤਾ, ਬੱਚੇ ਦੇ ਅੱਗੇ ਪੋਲਾਈਟ ਬਿਹੇਵ ਨਹੀਂ ਕੀਤਾ। ਪੋਲਾਈਟ ਮਤਲਬ ਮੈਂ ਬੜਾ ਕਲੀਅਰਲੀ ਕਹਿਣਾ, ਇਸ ਬਿਮਾਰੀ ਦੇ ਵਿੱਚ ਸੌ ਵਿੱਚੋਂ ਨੜਿੰਨਵੇਂ ਪਰਸੈਂਟ ਕਾਰਨ ਉਹਦੇ ਮਦਰ ਫਾਦਰ ਹੈ। ਜਾਂ ਤਾਂ ਉਹ ਬੱਚੇ ਦੇ ਅੱਗੇ ਉੱਚੀ ਉੱਚੀ ਬੋਲਦੇ ਆ, ਜਾਂ ਉਹ ਬੱਚੇ ਦੇ ਅੱਗੇ ਲੜਾਈ ਝਗੜਾ ਕਰਦੇ ਆ, ਜਾਂ ਉਹਨਾਂ ਦੀ ਆਪਸ 'ਚ ਨਹੀਂ ਬਣਦੀ, ਉਹ ਜਾਂ ਉਹ ਬੱਚੇ ਨੂੰ ਟਾਈਮ ਨਹੀਂ ਦਿੰਦੇ।
ਹੂੰ ਓਕੇ।
ਤੁਸੀਂ ਕਹੋ ਵੀ ਮੈਂ ਤਾਂ ਜੀ ਸਾਰਾ ਦਿਨ ਘਰ 'ਚ ਰਹਿਣਾ, ਵਰਕ ਫਰੋਮ ਹੋਮ ਕਰ ਰਿਹਾ, ਮੈਂ ਤਾਂ ਬੱਚੇ ਨੂੰ ਪੂਰਾ ਟਾਈਮ ਦੇ ਰਿਹਾ।
ਹੂੰ
ਉਹ ਟਾਈਮ ਦੇਣਾ ਨਹੀਂ ਹੈ, ਉਹਦੇ ਨਾਲ ਕੁਆਲਿਟੀ ਟਾਈਮ ਸਪੈਂਡ ਕਰਨਾ ਪਏਗਾ। ਤੁਹਾਨੂੰ ਉਹਨੂੰ ਬਾਹਰ ਲੈ ਕੇ ਜਾਣਾ ਪਏਗਾ, ਘੁਮਾਉਣਾ ਪਏਗਾ, ਉਹਦੇ ਨਾਲ ਗੱਲਾਂ ਕਰਨੀ ਪੈਣਗੀਆਂ, ਇਨਡੋਰ ਐਕਟੀਵਿਟੀਜ਼ ਕਰਨੀ ਪੈਣਗੀਆਂ। ਜੇ ਤੁਸੀਂ ਪਹਿਲੇ ਡੇਢ ਸਾਲ ਤੋਂ ਦੋ ਸਾਲ, ਫਿਰ ਦੋ ਤੋਂ ਤਿੰਨ ਸਾਲ, ਤਿੰਨ ਤੋਂ ਚਾਰ ਸਾਲ ਵਾਲਾ ਟਾਈਮ ਲੰਘਾਤਾ, ਤੁਹਾਡੇ ਬੱਚੇ ਨੂੰ ਔਟਿਜ਼ਮ ਜਾਂ ਫਿਰ A D H D ਹੋਣ ਦੇ ਮੈਕਸਿਮਮ ਚਾਂਸਸ ਹੈ।
ਯਾਨੀ ਕਿ ਅਗਰ ਬੱਚਾ ਏਜ ਵਿੱਚ ਆਈ ਜਾਂਦਾ, ਜਿੱਦਾਂ ਜਿਉਂ-ਜਿਉਂ ਵੱਡਾ ਹੋ ਰਿਹਾ ਵਾ, ਉਹਦੇ ਵਿੱਚ ਇਹ ਪ੍ਰੋਬਲਮ ਵੱਧਦੀ ਜਾਏਗੀ।
ਬਿਲਕੁਲ ਵੱਧਦੀ ਜਾਏਗੀ। ਸਾਨੂੰ ਐਜ਼ ਅ ਡਾਕਟਰ ਦੋ ਸਾਲ ਦੀ ਉਮਰ ਦੇ ਵਿੱਚ ਇਹ ਸਾਰੇ ਸਿੰਪਟਮ ਅਸੀਂ ਦੇਖ ਕੇ ਡਾਇਗਨੋਸ ਕਰ ਦਿੰਦੇ ਹਾਂ, ਲੇਬਲ ਕਰ ਦਿੰਦੇ ਹਾਂ। ਢਾਈ ਸਾਲ ਦੀ ਉਮਰ ਦੇ ਵਿੱਚ ਉਸ ਟਾਈਮ ਦੇ ਉੱਤੇ ਮੈਕਸਿਮਮ ਪੇਰੈਂਟਸ ਇਸ ਚੀਜ਼ ਨੂੰ ਅਸੈਪਟ ਨਹੀਂ ਕਰਦੇ ਕਿ ਮੇਰੇ ਬੱਚੇ ਨੂੰ ਤਾਂ ਕੁਝ ਨਹੀਂ ਹੈ ਜੀ, ਅਸੀਂ ਸੁਧਾਰ ਲਾਂਗੇ, ਤਾਂ ਵਿਗੜਿਆ ਹੋਇਆ। ਇਹ ਵਿਗੜਿਆ ਹੋਇਆ ਨਹੀਂ ਹੈ। ਇਹਦੇ ਕੁਝ ਰੀਜ਼ਨਾਂ ਦੇ ਵਿੱਚੋਂ ਪਹਿਲਾ ਰੀਜ਼ਨ ਹੈ ਘਰ ਦੇ ਵਿੱਚ ਨਿਊਕਲੀਅਰ ਫੈਮਿਲੀ ਹੋਣਾ। ਤੁਸੀਂ ਦੋ ਬੰਦੇ ਹੋ, ਘਰ 'ਚ ਇਕੱਲੇ ਰਹਿੰਦੇ ਹੈਗੇ ਹੋ, ਤੁਹਾਡਾ ਬੱਚੇ ਨੂੰ ਦੇਖ ਰੇਖ ਕਰਨ ਵਾਲਾ ਕੋਈ ਨਹੀਂ ਹੈ। ਦੂਸਰਾ ਕਾਰਨ ਹੈਗਾ ਵਾ ਮਲਟੀ ਕਲਚਰਲ ਆਪਣੀ ਸੁਸਾਇਟੀ ਹੋਣਾ, ਜਿਹਨੂੰ ਕਹਿੰਦੇ ਅਸੀਂ ਕਿ ਵੱਡੇ ਵੱਡੇ ਮੈਟਰੋਪੋਲੀਟਨ ਸਿਟੀਜ਼ ਦੇ ਵਿੱਚ ਰਹਿਣਾ। ਕੋਈ ਬੰਦਾ ਸਤਾਰਵੀਂ ਮੰਜ਼ਲ ਤੇ ਰਹਿ ਰਿਹਾ, ਕੋਈ ਪੰਦਰਵੀਂ ਮੰਜ਼ਲ ਤੇ ਰਹਿ ਰਿਹਾ, ਕੋਈ ਗਲੀ ਦੇ ਵਿੱਚ ਬੱਚਾ ਹੈ ਹੀ ਨਹੀਂ, ਖੇਲਣ ਨੂੰ ਹੈ ਨਹੀਂ, ਘਰ ਦੇ ਵਿੱਚ ਸਿੰਗਲ ਬੱਚਾ ਹੈ, ਸਿੰਗਲ ਪੇਰੈਂਟਸ ਹੋ ਤੁਸੀਂ, ਤਾਂ ਉਹਦੇ ਕੋਲੇ ਸੋਰਸ ਆਫ ਐਂਟਰਟੇਨਮੈਂਟ ਹੈ ਹੀ ਨਹੀਂ। ਮੁੜ ਤੁੜ ਕੇ ਗੱਲ ਕਿੱਥੇ ਆ ਜਾਂਦੀ ਹੈ ਕਿ ਬੱਚੇ ਨੂੰ ਸੋਰਸ ਆਫ ਐਂਟਰਟੇਨਮੈਂਟ ਦੇ ਨਾਂ ਤੇ ਅਸੀਂ ਮੋਬਾਈਲ ਦੇ ਦਿੰਦੇ ਹਾਂ, ਲੈਪਟਾਪ ਦੇ ਦਿੰਦੇ ਹਾਂ, ਆਈਪੈਡ ਦੇ ਦਿੰਦੇ ਹਾਂ। ਉਹ ਬੱਚਾ ਫਿਰ ਉਹਦੇ ਵਿੱਚ ਜੂਝ ਜਾਂਦਾ।
ਜੂਝ ਜਾਂਦਾ।
ਸਾਡੇ ਕੋਲੇ ਬਿਲੀਵ ਮੀ ਹੁਣ ਬੱਚੇ ਇਦਾਂ ਦੇ ਆ ਰਹੇ ਆ ਜਿਹੜੇ ਚਾਹੁੰਦੇ ਆ ਕਿ ਸਾਡੇ ਬੱਚੇ ਦਾ ਮੋਬਾਈਲ ਛੁਡਾ ਦਿਓ, ਮੋਬਾਈਲ ਹੁਣ ਦਵਾਈਆਂ ਨਾਲ ਤਾਂ ਛੁੱਟ ਨਹੀਂ ਸਕਦਾ, ਮੋਬਾਈਲ ਤਾਂ ਤੁਹਾਨੂੰ ਹੀ ਛੁਡਾਉਣਾ ਪਏਗਾ।
ਓ
ਤਾਂ ਅਸੀਂ ਤਿੰਨ ਚਾਰ ਟ੍ਰਿਕ ਦੱਸਦੇ ਹਾਂ, ਮੈਂ ਤੁਹਾਡੇ ਅ, ਦਰਸ਼ਕਾਂ ਨੂੰ ਦੱਸਣ ਲੱਗਿਆ, ਉਹ ਟ੍ਰਿਕ ਅਗਰ ਯੂਜ਼ ਕਰਦੇ ਹੋ ਤਾਂ ਤੁਹਾਡਾ ਬੱਚਾ ਮੋਬਾਈਲ ਛੱਡ ਸਕਦਾ।
ਅੱਛਾ ਜੀ।
ਹੁਣ ਪ੍ਰੋਬਲਮ ਕਿੱਥੇ ਆ ਰਹੀ ਹੈ ਕਿ ਜਾਂ ਤਾਂ ਬੱਚਾ ਮੋਬਾਈਲ ਦੇਖੇਗਾ ਜਾਂ ਰੋਟੀ ਖਾਏਗਾ, ਜਾਂ ਫਿਰ ਰੋਟੀ ਦੇਖਦੇ ਹੋਏ ਮੋਬਾਈਲ ਦੇਖੇਗਾ।
ਹੂੰ
ਜੇ ਤੁਸੀਂ ਉਹਦਾ ਮੋਬਾਈਲ ਛੁਡਾਓਗੇ ਤਾਂ ਉਹ ਰੋਟੀ ਨਹੀਂ ਖਾਏਗਾ। ਤਾਂ ਤੁਸੀਂ ਕੀ ਕਰਨਾ ਹੈ, ਸਭ ਤੋਂ ਪਹਿਲਾਂ ਤਾਂ ਜਿਹੜਾ ਉਹਨੂੰ ਮੋਬਾਈਲ ਦੇਣਾ ਹੈ, ਉਸ ਮੋਬਾਈਲ ਦੀ ਜਿਹੜੀ ਬੈਟਰੀ ਹੈਗੀ ਆ, ਉਹ ਦੋ ਤੋਂ ਤਿੰਨ ਪਰਸੈਂਟ ਹੋਣੀ ਚਾਹੀਦੀ ਹੈ।
ਠੀਕ ਹੈ।
ਦੂਜਾ, ਕੋਸ਼ਿਸ਼ ਇਹ ਕਰੋ ਕਿ ਉਹਦੀ ਜਿਹੜੀ ਬ੍ਰਾਈਟਨੈਸ ਹੈ, ਉਹ ਬਿਲਕੁਲ ਡਿਮ ਕਰਕੇ ਰੱਖੋ ਜਾਂ ਫਿਰ ਉਹਨੂੰ ਬਲੈਕ ਐਂਡ ਵਾਈਟ ਮੋਡ 'ਚ ਰੱਖੋ।
ਠੀਕ ਹੈ।
ਅਸੀਂ ਬਲੂ ਲਾਈਟ ਦੇ ਪ੍ਰਤੀ ਆਕਰਸ਼ਿਤ ਹੁੰਨੇ ਆ, ਅਸੀਂ ਮਤਲਬ ਹਿਊਮਨ ਬੀਇੰਗ। ਤਾਂ ਜੇ ਉਹ ਕਾਲੀ ਲਾਈਟ ਦੇਖੇਗਾ, ਬਲੈਕ ਐਂਡ ਵਾਈਟ ਪਿਕਚਰ ਦੇਖੇਗਾ, ਉਹ ਛੱਡ ਦੇਗਾ।
ਛੱਡ ਦੇਗਾ।
ਤੀਸਰਾ ਸਭ ਤੋਂ ਵੱਡਾ ਰੀਜ਼ਨ ਜਿਹੜਾ ਤੁਸੀਂ ਅਗਰ ਫੋਲੋ ਕਰਦੇ ਹੋ ਤਾਂ ਤੁਸੀਂ ਖੁਦ ਨਹੀਂ ਮੋਬਾਈਲ ਦੇਖਣਾ।
ਹੂੰ
ਜੇ ਆਪਾਂ ਬੱਚੇ ਦੇ ਅੱਗੇ ਖੁਦ ਮੋਬਾਈਲ ਦੇਖਾਂਗੇ, ਟੀਵੀ ਦੇਖਾਂਗੇ, ਉਹ ਕਦੇ ਨਹੀਂ ਛੱਡੇਗਾ। ਬੱਚੇ ਦੇ ਸਾਹਮਣੇ ਮੋਬਾਈਲ ਦੀ ਜਗ੍ਹਾ ਕਿਤਾਬ ਲੈ ਕੇ ਬੈਠੋ, ਦੋ ਚਾਰ ਪੰਜ ਦਿਨਾਂ ਨੂੰ ਉਹ ਤੁਹਾਡੇ ਵੱਲ ਆਕਰਸ਼ਿਤ ਹੋਏਗਾ ਔਰ ਮੋਬਾਈਲ ਨੂੰ ਛੱਡ ਦੇਗਾ।
ਹੂੰ
ਅਗਰ ਤੁਸੀਂ ਮੋਬਾਈਲ ਔਰ ਟੀਵੀ ਛਡਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਹੋ ਤਾਂ ਪੰਜਾਹ ਪਰਸੈਂਟ ਜੰਗ ਤੁਸੀਂ ਜਿੱਤ ਲੈਂਦੇ ਹੋ A D H D ਔਰ ਔਟਿਜ਼ਮ ਦੀ।
ਠੀਕ ਹੈ।
ਤੁਹਾਡਾ ਬੱਚਾ ਮੋਬਾਈਲ ਛੱਡ ਦਵੇ, ਤੁਸੀਂ ਉਹਨੂੰ ਬਾਹਰ ਲੈ ਕੇ ਜਾਣਾ ਸ਼ੁਰੂ ਕਰ ਦਿਓ, ਪਾਰਕ 'ਚ ਘੁਮਾਉਣਾ ਸ਼ੁਰੂ ਕਰ ਦਿਓ, ਆਪਸ ਦੇ ਵਿੱਚ ਬਿਹੇਵ ਪ੍ਰੋਪਰ ਕਰ ਲਓ, ਉਹਨੂੰ ਟਾਈਮ ਦੇਣਾ ਸ਼ੁਰੂ ਕਰ ਦਿਓ, ਅੱਧੀ ਬਿਮਾਰੀ ਠੀਕ ਹੋ ਜਾਂਦੀ ਹੈ।
ਠੀਕ ਹੈ।
ਇਸ ਤੋਂ ਬਾਅਦ ਗੱਲ ਆਉਂਦੀ ਹੈ ਡਾਈਟ ਦੀ।
ਹੂੰ
ਡਾਈਟ ਦੇ ਵਿੱਚ ਅਸੀਂ ਤਿੰਨ ਚਾਰ ਚੀਜ਼ਾਂ ਬੋਲਦੇ ਹਾਂ ਜਿਹੜੀਆਂ ਤੁਸੀਂ ਬੱਚੇ ਨੂੰ ਨਹੀਂ ਦੇਣੀਆਂ। ਕਿਉਂ ਨਹੀਂ ਦੇਣੀਆਂ? ਆਯੁਰਵੇਦ ਦੇ ਅਕੋਰਡਿੰਗ ਇਸ ਨੂੰ ਅਸੀਂ ਵਾਤ ਔਰ ਪਿੱਤ ਦਾ ਡਿਸਆਰਡਰ ਮੰਨਦੇ ਹਾਂ।
ਠੀਕ ਹੈ।
ਵਾਤ ਵਾਲੀਆਂ ਚੀਜ਼ਾਂ ਉਹ ਹੁੰਦੀਆਂ ਜਿਹਨੂੰ ਅਸੀਂ ਪੰਜਾਬੀ 'ਚ ਬਾਏ ਬੋਲਦੇ ਹਾਂ, ਵਾਈ ਬੋਲਦੇ ਹਾਂ, ਵਾਯੂ, ਜਿਵੇਂ ਰਾਜਮਾ, ਮਾਂਹ ਦੀ ਦਾਲ, ਅਰਬੀ, ਭਿੰਡੀ, ਆਲੂ, ਚਾਵਲ, ਇਹ ਚੀਜ਼ਾਂ ਦੇ ਨਾਲ ਸਰੀਰ 'ਚ ਵਾਈ ਬਣਦੀ ਹੈ।
ਅੱਛਾ। ਹੂੰ
ਔਰ ਪਿੱਤ ਹੁੰਦਾ ਜਿਹਦੀ ਜਿਹੜੀ ਤਾਸੀਰ ਗਰਮ ਹੁੰਦੀ ਹੈ, ਗਰਮ ਤਾਸੀਰ ਵਾਲੀਆਂ ਚੀਜ਼ਾਂ, ਜਿਵੇਂ ਦੁੱਧ, ਡੇਅਰੀ ਪ੍ਰੋਡਕਟ ਬੱਚੇ ਨੂੰ ਅਸੀਂ ਕਹਿੰਦੇ ਹਾਂ ਕਿ ਨਹੀਂ ਦੇਣਾ।
ਜੀ। ਹੂੰ।
ਦੁੱਧ, ਦਹੀਂ, ਪਨੀਰ, ਲੱਸੀ, ਇਹਨੂੰ ਰਿਪਲੇਸ ਕਰ ਦਿਓ ਸੋਇਆ ਮਿਲਕ ਦੇ ਨਾਲ, ਕੋਕੋਨਟ ਮਿਲਕ ਦੇ ਨਾਲ, ਐਲਮੰਡ ਮਿਲਕ ਦੇ ਨਾਲ ਜਾਂ ਫਿਰ ਓਟਸ ਮਿਲਕ ਦੇ ਨਾਲ।
ਠੀਕ ਹੈ।
ਉਹਦਾ ਚੀਨੀ ਬੰਦ ਕਰ ਦਿਓ। ਹੁਣ ਇਹ ਇੱਕ ਬਹੁਤ ਵੱਡਾ ਫੈਕਟਰ ਹੈ, ਅਗਰ ਤੁਸੀਂ ਬੱਚੇ ਦੀ ਚੀਨੀ ਬੰਦ ਕਰ ਦਿੰਦੇ ਨਾ ਤਾਂ ਉਹਦੀ ਹਾਈਪਰ ਐਕਟੀਵਿਟੀ ਘਟਣ ਲੱਗ ਜਾਂਦੀ ਹੈ।
ਪਰ ਡਾਕਟਰ, ਤੁਸੀਂ ਗੱਲ ਕੀਤੀ ਹੈ ਸੋਇਆ ਮਿਲਕ ਦੀ, ਉਹਦੇ ਵਿੱਚ ਵੀ ਮਿੱਠਾ ਤਾਂ ਹੁੰਦਾ ਹੀ ਹੈ।
ਦੇਖੋ, ਸੋਇਆ ਮਿਲਕ ਜਿਹੜਾ ਬਾਜ਼ਾਰੋਂ ਮਿਲਦਾ ਉਹ ਤਾਂ ਲੈਣਾ ਹੀ ਨਹੀਂ ਨਾ, ਤੁਹਾਨੂੰ ਇਹ ਖੁਦ ਬਣਾਉਣਾ ਹੈ ਘਰ 'ਚ। ਸੋਇਆਬੀਨ ਲੈ ਕੇ ਆਓ, ਰਾਤ ਨੂੰ ਉਹਨੂੰ ਪਾਣੀ 'ਚ ਭਿਓ ਦਿਓ, ਸਵੇਰੇ ਉੱਠ ਕੇ ਉਹਨੂੰ ਮਿਕਸੀ 'ਚ ਘੁਮਾ ਕੇ ਉਹਦਾ ਦੁੱਧ ਨਿਕਾਲੋ।
ਠੀਕ ਹੈ।
ਜਾਂ ਫਿਰ ਤੁਸੀਂ ਨਾਰੀਅਲ ਲੈ ਕੇ ਆਓ, ਨਾਰੀਅਲ ਦੇ ਪੀਸਿਸ ਕਰੋ, ਉਹਦੇ ਵਿੱਚ ਅੱਠ ਗੁਣਾ ਪਾਣੀ ਪਾਓ, ਉਹਦੇ ਵਿੱਚ ਨਾਰੀਅਲ ਦਾ ਪਾਣੀ ਪਾਓ, ਉਹਨੂੰ ਮਿਕਸੀ 'ਚ ਘੁਮਾਓ, ਉਹ ਮਿੱਠਾ ਹੀ ਹੋਏਗਾ।
ਠੀਕ ਹੈ।
ਠੀਕ ਹੈ। ਇਸੇ ਤਰੀਕੇ ਨਾਲ ਐਲਮੰਡ ਮਿਲਕ ਬਣਦਾ ਹੈ, ਰਾਤ ਨੂੰ ਦਸ ਬਾਰਾਂ ਦਾਣੇ ਬਦਾਮ ਦੇ ਭੇ ਦਿਓ, ਸਵੇਰੇ ਉੱਠ ਕੇ ਛਿਲਕਾ ਉਤਾਰੋ, ਵਿੱਚ ਪਾਣੀ ਪਾਓ, ਮਿਕਸੀ 'ਚ ਘੁਮਾਓ, ਉਹਦਾ ਦੁੱਧ ਬਣ ਗਿਆ।
ਠੀਕ ਹੈ।
ਇਹ ਦੁੱਧ ਤੁਸੀਂ ਬੱਚੇ ਨੂੰ ਪਿਲਾਣਾ ਹੈ।
ਠੀਕ ਹੈ।
ਮੈਂ ਦੱਸ ਰਿਹਾ ਸੀਗਾ ਕਿ ਦੁੱਧ ਦੇ ਨਾਲ ਚੀਨੀ, ਅਗਰ ਤੁਸੀਂ ਚੀਨੀ ਬੱਚੇ ਦੀ ਬੰਦ ਕਰ ਦਿੰਦੇ ਹੋ, ਚੀਨੀ ਮਤਲਬ ਚੀਨੀ, ਗੁੜ, ਸ਼ੱਕਰ, chocolate, toffee, candy, cold drink, ਇਹ ਨਹੀਂ ਦਿੰਦੇ ਹੋ ਤਾਂ ਕਾਫੀ ਹੱਦ ਤੱਕ ਬੱਚੇ ਦੀ ਜਿਹੜੀ ਹਾਈਪਰ ਐਕਟੀਵਿਟੀ ਉਹ ਕਵਰ ਹੋ ਜਾਂਦੀ ਹੈ।
ਠੀਕ ਹੈ।
ਇਹਨਾਂ ਚਾਰ ਪੰਜ ਚੀਜ਼ਾਂ ਨਾਲ ਹੀ ਕਾਫੀ ਹੱਦ ਤੱਕ ਬੱਚੇ ਕਵਰ ਹੋਣਾ ਸ਼ੁਰੂ ਹੋ ਜਾਂਦੇ ਆ, ਅਗਰ ਉਹਨੂੰ A D H D ਹੈ, ਅਗਰ ਉਹਨੂੰ ਔਟਿਜ਼ਮ ਹੈ ਜਾਂ ਫਿਰ ਇਦਾਂ ਦੀ ਕੋਈ ਹੋਰ ਬਿਮਾਰੀ।
ਤੇ ਡਾਕਟਰ, ਮਿੱਠੇ ਦੇ ਇਲਾਵਾ ਉਹਨੂੰ ਮਤਲਬ ਡੇਟਸ ਵਗੈਰਾ ਇਹ ਤਾਂ ਦੇ ਸਕਦੇ?
ਦੇਖੋ, ਫਰੂਟਸ ਦੇ ਵਿੱਚ ਬਿਲਕੁਲ ਕੋਈ ਮਨਾਹੀ ਨਹੀਂ ਹੈ, ਕੋਈ ਵੀ ਫਰੂਟ ਦੇ ਸਕਦੇ ਹੋ। ਸਭ ਤੋਂ ਵਧੀਆ ਫਰੂਟ ਉਹਦੇ ਵਾਸਤੇ ਹੁੰਦੇ ਆ ਜਿਹੜੇ ਜੂਸੀ ਫਰੂਟਸ ਹੁੰਦੇ ਆ।
ਜੀ।
ਜੂਸ ਉਹਨੂੰ ਜਿਹੜਾ ਮਰਜ਼ੀ ਪਿਲਾਓ, ਪਰ ਕੇਲਾ, ਬਨਾਨਾ, ਇਹ ਅਸੀਂ ਇਹ ਕਹਿੰਦੇ ਹਾਂ ਕਿ ਇਹ ਨਹੀਂ ਦੇਣਾ ਕਿਉਂਕਿ ਇਹ ਹਾਈ ਸੋਰਸ ਆਫ ਐਨਰਜੀ ਹੈ।
ਹੂੰ
ਉਹਦੇ ਅੰਦਰ ਹਾਈਪਰ ਐਕਟੀਵਿਟੀ ਦਾ ਮੇਨ ਕਾਰਨ ਹੈ ਕਿ ਉਹਦੀ ਐਨਰਜੀ ਵਧੀ ਹੋਈ ਹੈ।
ਠੀਕ
ਤਾਂ ਤੁਸੀਂ ਉਹਨੂੰ ਕੇਲਾ ਨਹੀਂ ਖਾਣ ਨੂੰ ਦੇਣਾ ਹੈ।
ਓਕੇ, ਠੀਕ ਹੈ। ਮਤਲਬ ਡਾਕਟਰ, ਇਹ ਬੱਚਿਆਂ ਦੇ ਵਿੱਚ ਅੱਜ ਕੱਲ੍ਹ ਇਹ ਜ਼ਿਆਦਾਤਰ ਕਿੰਨਾ ਹੋ ਰਿਹਾ ਵਾ?
ਦੇਖੋ, ਅਗਰ ਮੈਂ ਗੱਲ ਕਰਾਂ ਕਿੰਨਾ ਹੋ ਰਿਹਾ, ਤਾਂ ਹਰ ਤੀਜੇ ਚੌਥੇ ਪੇਰੈਂਟਸ ਇਸ ਪ੍ਰੋਬਲਮ ਦੇ ਵਿੱਚ ਫੇਸ ਕਰ ਰਿਹਾ ਹੈ। ਉਹ ਪੇਰੈਂਟ ਜਿਨ੍ਹਾਂ ਦਾ ਜਾਂ ਤਾਂ ਇੱਕ ਬੱਚਾ ਹੈ ਜਾਂ ਦੂਜੇ ਬੱਚੇ ਦੇ ਵਿੱਚ ਦਸ ਸਾਲ ਦਾ ਗੈਪ ਹੈ।
ਓਕੇ
ਮਤਲਬ ਪਹਿਲਾ ਬੱਚਾ ਦਸ ਸਾਲ ਪਹਿਲਾਂ ਹੋਇਆ ਸੀ, ਦੂਜਾ ਬੱਚਾ ਹੁਣ ਅੱਜ ਦੀ ਜਨਰੇਸ਼ਨ ਦਾ ਹੈ ਜਿਹਦੇ ਵਿੱਚ ਟੀਵੀ, ਮੋਬਾਈਲ ਦਾ ਤੇ ਫੋਕਸ ਹੋਇਆ ਹੋਇਆ। ਉਹਨਾਂ ਸਾਰੇ ਬੱਚਿਆਂ ਨੂੰ ਇਹ ਦਿੱਕਤ ਆ ਰਹੀ ਹੈ। ਅਗਰ ਤੁਹਾਡਾ ਬੱਚਾ ਤੋਤਲਾ ਬੋਲਦਾ ਹੈ, ਤੁਤਲਾ ਕੇ ਬੋਲਦਾ ਹੈ, ਹਕਲਾ ਕੇ ਬੋਲਦਾ ਹੈ, ਤੁਹਾਨੂੰ ਉਹਦੀ ਗੱਲ ਸਮਝ ਨਹੀਂ ਆ ਰਹੀ ਹੈ, ਉਮਰ ਉਹਦੀ ਤਿੰਨ ਸਾਲ ਚਾਰ ਸਾਲ ਹੋ ਗਈ ਹੈ ਔਰ ਉਹ ਤੁਹਾਡੀ ਗੱਲ ਨੂੰ ਰਿਸਪੌਂਡ ਨਹੀਂ ਕਰ ਰਿਹਾ, ਅੱਖਾਂ 'ਚ ਅੱਖਾਂ ਪਾ ਕੇ ਤੁਹਾਡੇ ਵੱਲ ਦੇਖ ਨਹੀਂ ਰਿਹਾ, ਜਾਂ ਫਿਰ ਉਹ ਬੱਚਾ ਤੁਹਾਡੀ ਗੱਲ ਨੂੰ ਰਿਸਪੌਂਡ ਕਰਕੇ ਇਗਨੋਰ ਕਰ ਰਿਹਾ, ਦੂਜੇ ਬੱਚਿਆਂ ਨੂੰ ਮਾਰਦਾ ਪਿਆ ਵੈ, ਉਹਦੇ ਨਾਲ ਖੇਲਦਾ ਨਹੀਂ ਹੈਗਾ, ਆਪਣੇ ਖਿਡੌਣਿਆਂ ਨੂੰ ਸੁੱਟ ਦਿੰਦਾ, ਇੱਧਰ ਉੱਧਰ ਫੇਂਕ ਦਿੰਦਾ, ਇਹਦਾ ਮਤਲਬ ਉਹਨੂੰ attention deficient hyper activity disorder ਦੇ ਲੱਛਣ ਪੈਦਾ ਸ਼ੁਰੂ ਹੋ ਗਏ ਹੈ।
ਹੂੰ ਪਰ ਡਾਕਟਰ, ਤੁਸੀਂ ਕਹਿ ਰਹੇ ਹੋ ਪੇਰੈਂਟਸ ਨੂੰ ਕਿ ਬੱਚਿਆਂ ਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਰਹੋ, ਉਹਨਾਂ ਨਾਲ ਐਕਟੀਵਿਟੀ ਕਰੋ, ਲੇਕਿਨ ਅੱਜ ਕੱਲ੍ਹ ਦੇ ਜਿਹੜੇ ਪੇਰੈਂਟਸ ਹੈ ਉਹ ਤਾਂ ਹਰ ਤੁਹਾਨੂੰ ਪਤਾ ਹੀ ਹੈ ਕਿ ਦੋਨੋਂ ਹੀ ਜੌਬ ਕਰਦੇ ਆ।
ਦੇਖੋ, ਕਾਰਨ ਹਰ ਚੀਜ਼ ਦਾ ਇੱਕ ਕਾਰਨ ਹੁੰਦਾ। ਹੁਣ ਮੈਂ ਤੁਹਾਨੂੰ ਇਹ ਕਾਰਨ ਦੱਸਿਆ।
ਨਹੀਂ, ਕਾਰਨ ਹੈਗਾ, ਲੇਕਿਨ ਮੈਂ ਤੁਹਾਨੂੰ ਕੋਲ ਸਿਰਫ ਇਹ ਪੁੱਛਣਾ ਸੀ ਕਿ ਇੱਕ ਘੰਟਾ ਇਨਫ ਹੈ ਬੱਚੇ ਵਾਸਤੇ?
ਨਹੀਂ, ਇੱਕ ਘੰਟਾ ਇਨਫ ਨਹੀਂ ਹੈਗਾ। ਤੁਸੀਂ ਅਗਰ ਦੋਨੋਂ ਪੇਰੈਂਟਸ ਵਰਕਿੰਗ ਹੋ, ਜਾਂ ਤਾਂ ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਇੱਕ ਜਾਂਦਾ ਦੂਜਾ ਆਉਂਦਾ, ਇਸ ਤਰੀਕੇ ਨਾਲ ਕਰੋ, ਜਾਂ ਫਿਰ ਤੁਸੀਂ ਆਪਣੇ ਟਾਈਮ ਨੂੰ ਡਿਵਾਈਡ ਕਰੋ।
ਹਾਂ ਠੀਕ ਹੈ।
ਵੀ ਸਵੇਰੇ ਦੋ ਘੰਟੇ ਤੁਸੀਂ ਪੰਜ ਵਜੇ ਉੱਠੋ, ਪੰਜ ਵਜੇ ਉੱਠ ਕੇ ਬੱਚੇ ਨੂੰ ਦੋ ਤਿੰਨ ਘੰਟੇ ਘੁਮਾਓ।
ਹੂੰ
ਉਸ ਤੋਂ ਬਾਅਦ ਅਗਰ ਤੁਸੀਂ ਉਹਨੂੰ ਛੱਡ ਕੇ ਜਾ ਰਹੇ ਹੋ ਤਾਂ ਉਹਦੇ ਨਾਲ ਰੈਗੂਲਰ ਬੇਸਿਸ ਤੇ ਇੰਟਰੈਕਟ ਕਰੋ।
ਠੀਕ
ਔਰ ਸ਼ਾਮ ਨੂੰ ਆ ਕੇ ਖੁਦ ਮੋਬਾਈਲ ਦੇ ਵਿੱਚ ਨਾ ਵੜੋ, ਖੁਦ ਟੀਵੀ ਦੇ ਵਿੱਚ ਨਾ ਵੜੋ, ਖੁਦ ਹੀ ਬੱਚੇ ਦੇ ਨਾਲ ਖੇਡੋ।
ਠੀਕ ਹੈ।
ਤਾਂ ਜੇ ਤੁਸੀਂ ਜੌਬ ਨਹੀਂ ਛੱਡ ਸਕਦੇ, ਸੈਕਰੀਫਾਈਸ ਨਹੀਂ ਕਰ ਸਕਦੇ, ਤਾਂ ਤੁਸੀਂ ਉਹਨੂੰ ਮੈਨੇਜ ਕਰਨਾ ਵੀ ਸਿੱਖਣਾ ਪਏਗਾ।
ਠੀਕ ਹੈ।
ਬੱਚਾ ਘਰ ਆ ਗਿਆ, ਤੁਸੀਂ ਉਹਨਾਂ ਨਾਲ ਗੱਲ ਕਰ ਲਈ, ਉਹਦੇ ਨਾਲ ਹੀ ਉਹ ਖੁਸ਼ ਹੋ ਜਾਏਗਾ, ਬਟ ਉਹਨੂੰ ਟਾਈਮ ਔਰ ਕੁਆਲਿਟੀ ਟਾਈਮ ਸਪੈਂਡ ਕਰਨਾ ਬਹੁਤ ਜ਼ਰੂਰੀ ਹੈ।
ਠੀਕ।
ਇਹ ਨਹੀਂ ਹੋਣਾ ਚਾਹੀਦਾ ਕਿ ਮੈਂ ਤਾਂ ਜੀ ਥੱਕ ਗਿਆ, ਮੈਂ ਤਾਂ ਹੋ ਗਿਆ, ਇਹਨੂੰ ਛੱਡ ਦੋ, ਦੇਖ ਲਓ, ਕਰ ਲਓ। ਫਿਰ ਤੁਹਾਡੇ ਬੱਚੇ ਨੂੰ ਇਹ ਦਿੱਕਤਾਂ ਨਹੀਂ ਠੀਕ ਹੋਣੀਆਂ।